ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਖਾਲਸਾ ਹੱਟ ਤੇ। ਸਟੋਰ ਤਾਂ ਤੁਸੀਂ ਪੰਜਾਬ ਦੇ ਵਿੱਚ ਬਹੁਤ ਦੇਖੇ ਹੋਣਗੇ, ਕਾਰਪੋਰੇਟ ਘਰਾਣਿਆਂ ਦੇ ਵੀ ਸਟੋਰ ਨੇ, ਹੋਰ ਵੀ ਵੱਡੇ ਵੱਡੇ ਜਿਹੜੇ ਲੋਕ ਨੇ ਉਹਨਾਂ ਦੇ ਸਟੋਰ ਖੋਲੇ ਹੋਏ ਨੇ, ਕਿਉਂਕਿ ਇਹ ਚੀਜ਼ ਦੇ ਵਿੱਚ ਬਹੁਤ ਜ਼ਿਆਦਾ ਲੁੱਟ ਕਹਿ ਸਕਦੇ ਹਾਂ ਆਪਾਂ, ਲੁੱਟ ਆ ਗਈ। ਪਰ ਅੱਜ ਅਸੀਂ ਇੱਕ ਅਜਿਹੇ ਸਟੋਰ ਤੇ ਪਹੁੰਚੇ ਹਾਂ ਜਿੱਥੇ ਤੁਹਾਨੂੰ ਤੁਸੀਂ ਲੁੱਟ ਤੋਂ ਵੀ ਬਚੋਗੇ ਤੇ ਤੁਹਾਡੀ ਸਿਹਤ ਦੇ ਨਾਲ ਖਿਲਵਾੜ ਵੀ ਨਹੀਂ ਹੋਊਗਾ। ਅੱਜ ਸਾਡੇ ਨਾਲ ਮੌਜੂਦ ਨੇ ਸਾਡੇ ਵੱਡੇ ਵੀਰ ਜਗਸੀਰ ਸਿੰਘ ਜੀ। ਸਵਾਗਤ ਹੈ ਜੀ ਤੁਹਾਡਾ।
ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ ਭੁੱਲਰ ਸਾਹਿਬ, ਸਟੋਰ ਦੇ ਵਿੱਚ ਪਹੁੰਚਣ ਤੇ ਤੁਹਾਨੂੰ ਜੀ ਆਇਆਂ ਨੂੰ ਆਖਿਆ ਜਾਂਦਾ ਗਾ।
ਜੀ ਜੀ, ਇੱਕ ਐਂ ਦੱਸੋ ਜੀ, ਤੁਹਾਡੀ ਦੁਕਾਨ ਦਾ ਨਾਂ ਖਾਲਸਾ ਹੱਟ ਇਹ ਕਿੱਥੋਂ ਪਿਆ?
ਜੀ ਜਿਹੜਾ ਖਾਲਸਾ ਮਤਲਬ ਵੀ ਸੁੱਧ ਸਾਨੂੰ ਮਤਲਬ ਵੀ ਜਿਹੜਾ ਅਸੀਂ ਲੋਕਾਂ ਦੀ ਸਿਹਤ ਦੇ ਨਾਲ ਸੰਬੰਧਿਤ ਪਿਓਰ ਸ਼ੁੱਧ ਬਿਨਾਂ ਕਿਸੇ ਮਿਲਾਵਟ ਤੋਂ ਜਿਹੜੀਆਂ ਚੀਜ਼ਾਂ ਅਸੀਂ ਸਿਹਤ ਨਾਲ ਸੰਬੰਧਿਤ ਦੇਣੀਆਂ ਗੀਆਂ, ਉੱਥੋਂ ਅਸੀਂ ਮਤਲਬ ਵੀ ਚੁਣ ਕੇ ਇਹ ਰੱਖਿਆ ਸੀ ਖਾਲਸ, ਵੀ ਅਸੀਂ ਇਹਦਾ ਨਾਮ ਯੂਜ ਕੀਤਾ ਸੀਗਾ।
ਜੀ ਜੀ ਜੀ, ਵੀ ਹੁਣ ਅਸੀਂ ਇਹ ਮੰਨ ਲਈਏ ਵੀ ਅਸੀਂ ਜਿਹੜਾ ਦੋਸਤਾਂ ਨੂੰ ਸਟੋਰ ਦਿਖਾ ਰਹੇ ਹਾਂ ਜੇ ਤੇ ਕੁੱਲ ਚੀਜ਼ਾਂ ਤੁਹਾਨੂੰ ਸ਼ੁੱਧ ਮਿਲਣਗੀਆਂ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਜੀ ਜੀ, ਆਜੋ ਆਪਾਂ ਨਾਲੇ ਸਟੋਰ ਦਿਖਾਉਣੇ ਆ ਦੋਸਤਾਂ ਮਿੱਤਰਾਂ ਨੂੰ।
ਜੀ ਜੀ ਜੀ
ਤੇ ਇੱਕ ਸਭ ਤੋਂ ਖਾਸੀਅਤ ਕੀ ਹੈ, ਤੁਸੀਂ ਲਿਖ ਕੇ ਲਾਇਆ ਹੋਇਆ, ਅੱਜ ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਉਧਰ ਨਿਗਾਹ ਮਰਵਾਈ ਜਾਵੇ, ਸ਼ੂਗਰ, ਮੋਟਾਪੇ, ਸੰਘਣੇ ਖੂਨ ਦਾ ਇਲਾਜ ਕੋਦਰੇ ਤੇ ਕੰਗਣੀ ਨਾਲ ਕੀਤਾ ਜਾਂਦਾ।
ਜੀ।
ਇਹ ਕੀ ਹੈ ਜੀ? ਪਹਿਲਾਂ ਇਹਦੇ ਬਾਰੇ ਦੱਸੋ, ਫਿਰ ਆਪਾਂ ਅੱਗੇ ਚੱਲਦੇ ਹਾਂ।
ਇਹ ਇਹ ਸਾਡੇ ਪੁਰਾਤਨ ਮੂਲ ਅਨਾਜ ਨੇ ਜੋ ਸਾਡੇ ਤੋਂ ਮਤਲਬ ਪੰਜਾਬ ਦੀ ਧਰਤੀ ਤੋਂ ਅਸੀਂ ਇਹਨਾਂ ਨੂੰ ਵਿਸਾਰ ਚੁੱਕੇ ਆਂਗੇ।
ਜੀ
ਜੇ ਜਿਹੜੇ ਸਾਡੀ ਧਰਤੀ ਦੀ ਮੇਨ ਉਪਜ ਸਨ, ਜਿਹੜੇ ਕਿ ਸਾਡੇ ਪਾਣੀ ਨੂੰ ਵੀ ਬਚਾ ਕੇ ਰੱਖਦੇ ਸੀ ਅਤੇ ਸਾਡੀ ਸਿਹਤ ਦਾ ਵੀ ਸੰਭਾਲ ਰੱਖਦੇ ਸੀਗੇ।
ਜੀ।
ਇਹਨਾਂ ਦੇ ਵਿੱਚ ਹਾਈ ਫਾਈਬਰ ਅਤੇ ਮਤਲਬ ਪ੍ਰੋਟੀਨ ਸਾਰੇ ਬਰਾਬਰ ਮਾਤਰਾ ਦੇ ਵਿੱਚ, ਜਿਹੜੇ ਸਰੀਰ ਨੂੰ ਮਿਨਰਲ ਚਾਹੀਦੇ ਹੈਗੇ, ਉਹ ਸਾਰੇ ਇਹਦੇ 'ਚ ਪੌਸ਼ਟਿਕ ਮਿਲਟ ਸਾਰੇ ਇਹਦੇ 'ਚ ਮੌਜੂਦ ਆਂਗੇ।
ਹੂੰ, ਤੇ ਕਿਵੇਂ ਰਿਜ਼ਲਟ ਕਿਵੇਂ ਮਿਲ ਮਿਲ ਰਿਹਾ ਜੀ?
ਇਹਨਾਂ ਦਾ ਇਹਨਾਂ ਦਾ ਰਿਜ਼ਲਟ, ਜੇ ਕਿਸੇ ਨੂੰ ਮਤਲਬ ਵੀ ਸ਼ੂਗਰ ਦੀ ਦਿੱਕਤ ਰਹਿੰਦੀ ਆ, ਸ਼ੂਗਰ ਰਹਿੰਦਾ ਗਾ, ਜੇ ਮਿਲਟ ਖਾਣ ਲੱਗ ਜੇ ਤਾਂ ਇਹ ਚਾਰ ਪੰਜ ਦਿਨਾਂ ਦੇ ਵਿੱਚ ਹੀ ਨੋਰਮਲ ਹੋਣ ਲੱਗ ਜਾਂਦਾ।
ਜੀ
ਜਿਹੜਾ ਅਸੀਂ ਇੱਕ ਪ੍ਰੋਪਰ ਡਾਈਟ ਪਲਾਨ ਦਿੰਦੇ ਹਾਂ ਬਣਾ ਕੇ, ਅਤੇ ਉਹਦੇ ਹਿਸਾਬ ਦੇ ਨਾਲ ਜੇ ਬੰਦਾ ਮਤਲਬ ਉਹਨੂੰ ਵਰਤਣਾ ਸ਼ੁਰੂ ਕਰ ਦੇ, ਮੋਟਾਪਾ ਹੋਵੇ, ਥਾਇਰਾਇਡ ਹੋਵੇ, ਗਠੀਆ ਹੋਵੇ, ਜੋ ਵੀ ਮੇਜਰ ਪ੍ਰੋਬਲਮਾਂ ਸਰੀਰ ਨੂੰ ਰਹਿੰਦੀਆਂ ਨੇ, ਉਹ ਜੇ ਇਹ ਮਿਲਟ ਖਾਣ ਦੇ ਨਾਲ ਪ੍ਰੋਪਰ ਆਪਣਾ ਡਾਈਟ ਪਲਾਨ ਜਿਹੜਾ ਯੂਜ ਕਰਨ ਦੇ ਨਾਲ ਕੁਛ ਦਿਨਾਂ ਦੇ ਵਿੱਚ ਹੀ ਨੋਰਮਲ ਹੋਣ ਲੱਗ ਜਾਂਦਾ ਗਾ।
ਜੀ ਜੀ ਜੀ, ਜਿਹੜੇ ਤੁਸੀਂ ਆ ਰੱਖੇ ਹੋਏ ਆ ਜੀ ਇੱਥੇ ਕੋਦਰਾ ਹੀ, ਇਹੀ ਕੋਦਰਾ ਹੀ ਨਹੀਂ ਇਹੀ?
ਹਾਂਜੀ, ਇਹ ਕੋ ਇਹ ਕੋਦਰਾ ਗਾ।
ਹਾਂਜੀ, ਇਹ ਕੀ ਕੀ ਚੀਜ਼ਾਂ ਇਹਦੇ ਵਿੱਚ ਜਿਹੜੀਆਂ ਤੁਸੀਂ ਦੇ ਰਹੇ ਹੋ ਜਿਹੜਾ?
ਹਾਂਜੀ, ਇਹ ਇਹ ਪੰਜ ਤਰ੍ਹਾਂ ਪੰਜ ਤਰ੍ਹਾਂ ਦੇ ਮੂਲ ਤਾਂ ਮਿਲਟ ਆ ਜੀ। ਇਹ ਕੋਦਰਾ ਗਾ, ਕੰਗਣੀਆਂ, ਸਵਾਂਕ ਹੈ, ਛੋਟੀ ਹਰੀ ਕੰਗਣੀਆਂ ਅਤੇ ਕੁਟਕੀ ਆ।
ਜੀ
ਅਤੇ ਪਲੱਸ ਇਹਦੇ ਨਾਲ ਜਿਹੜਾ ਆਏਗਾ ਡਾਈਟ ਪਲਾਨ ਆ ਜਾਂਦਾ ਗਾ ਵੀ ਕਿਸ ਤਰ੍ਹਾਂ ਦੀ ਸਾਡੇ ਸਰੀਰ ਨੂੰ ਮਤਲਬ ਵੀ ਪ੍ਰੋਬਲਮ ਦੇ ਰਿਕੋਰਡਿੰਗ ਉਹ ਬਣ ਜਾਂਦਾ ਗਾ, ਡਾਈਟ ਪਲਾਨ ਬਣ ਜਾਂਦਾ ਵੀ ਕਿੱਦਾਂ ਕਿੱਦਾਂ ਚੀਜ਼ ਦੀ ਲੋੜ ਹੈਗੀ, ਉੱਦਾਂ ਹੋਰ ਚੀਜ਼ ਨਾਲ ਸਮਾਨ ਐਡ ਹੋ ਜਾਂਦਾ ਗਾ।
ਜੀ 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 ਜੀ, ਪਹਿਲਾਂ ਤੁਹਾਨੂੰ ਕੋਈ ਰਿਪੋਰਟਾਂ ਵੀ ਦਿਖਾਉਣੀਆਂ ਪੈਂਦੀਆਂ, ਕੋਈ ਅਗਲੇ ਨੇ ਦੱਸਣਾ ਪੈਂਦਾ ਤੁਹਾਨੂੰ ਕਿ ਨਹੀਂ ਕੋਈ ਇਦਾਂ ਦਾ?
ਜੀ। ਹਾਂਜੀ, ਜਿਹੜੀਆਂ ਸਰੀਰਕ ਪ੍ਰੋਬਲਮਾਂ ਦਾ ਤਾਂ ਪਤਾ ਹੁੰਦਾ ਹੀ ਆ ਆਪਾਂ ਨੂੰ ਵੀ ਜੇ ਸਾਨੂੰ ਮਤਲਬ ਸ਼ੂਗਰ ਆ ਤਾਂ ਆ ਕੇ ਦੱਸੂਗਾ ਵੀ ਮੈਨੂੰ ਸ਼ੂਗਰ ਦੀ ਦਿੱਕਤ ਹੈਗੀ ਆ, ਕਿੰਨਾ ਰਹਿੰਦਾ ਗਾ, ਉਹਦੇ ਹਿਸਾਬ ਦੇ ਨਾਲ ਇੱਕ ਡਾਈਟ ਪਲਾਨ ਬਣ ਜਾਂਦਾ ਗਾ।
ਹੂੰ ਹੂੰ ਜੀ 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 ਹੋਰ ਕੀ ਖਾਸੀਅਤ ਆਪਣੇ, ਮੰਨ ਲਓ ਜਿਵੇਂ ਅਚਾਰ ਪਏ ਨੇ, ਅ, ਜਿਵੇਂ ਤੇਲ ਵਗੈਰਾ।
ਜੀ। ਹਾਂਜੀ, ਇਹ ਅਚਾਰ ਸਾਰੇ, ਹਾਂਜੀ, ਇਹ ਅਚਾਰ ਸਾਡੇ ਸਾਰੇ ਹੋਮ ਮੇਡ ਆਗੇ, ਬਿਲਕੁਲ ਹੀ ਮਤਲਬ ਵੀ ਆਪ ਬਣਵਾਏ ਜਾਂਦੇ ਹੈਗੇ। ਸੈਲਫ ਹੈਲਪ ਗਰੁੱਪ ਬਣਿਆ ਵਾ ਗਾ ਸਾਡਾ ਗੁਰਪ੍ਰੀਤ ਫੂਡ ਕਿੰਗ, ਉਹਦੇ ਅੰਡਰ ਅਸੀਂ ਇਹ ਸਾਰੇ ਹੀ ਕੰਮ ਕਰਦੇ ਹੈਗੇ।
ਜੀ। ਜੀ।
ਅਤੇ ਜਿਹੜਾ ਦੂਸਰਾ ਸਾਡੇ ਕੋਲ ਔਰਗੈਨਿਕ ਸ਼ੱਕਰ ਆ ਜਾਂਦੀ ਆ, ਬਹੁਤ ਵਧੀਆ, ਇਹ ਸਾਡੇ ਕੋਲ ਸਪੈਸ਼ਲ ਔਰਗੈਨਿਕ ਦੇਸੀ ਸ਼ੱਕਰ ਹੈਗੀ।
ਜੀ।
ਇਹ ਵੀ ਮਤਲਬ ਵੀ ਗੰਨਾ ਵੀ ਔਰਗੈਨਿਕ ਆ ਅਤੇ ਜਿਹੜੀ ਹੈਗੀ ਸ਼ੱਕਰ, ਇਹਦਾ ਬਣਾਉਣ ਦਾ ਪ੍ਰੋਸੈਸ ਸਾਰਾ ਬਿਲਕੁਲ ਹੀ ਸਾਫ਼ ਸੁਥਰਾ ਗਾ। ਇਸ ਤਰ੍ਹਾਂ ਇਹਨਾਂ ਦਾ ਗੁੜ ਆ ਜਾਂਦਾ ਗਾ, ਠੀਕ ਹੈ ਜੀ।
ਜੀ।
ਕੱਚੀ ਘਾਣੀ ਦਾ ਸਪੈਸ਼ਲ ਸ਼ੁੱਧ ਤੇਲ ਆ ਜਾਂਦਾ ਸਰ੍ਹੋਂ ਦਾ।
ਹੂੰ।
ਇਹ ਕੋਲਡ ਪ੍ਰੈਸ ਵੀ ਹੁੰਦਾ ਗਾ, ਪਲੱਸ ਨਾਲ ਜਿਹੜਾ ਹੈਗਾ ਗਾ ਕੱਚੀ ਘਾਣੀ ਦਾ ਤਾਂ ਹੈਗੇ ਹੈਗਾ ਗਾ।
ਹੂੰ। ਜਿਵੇਂ ਕਹਿੰਦੇ ਨੇ ਫਿਲਟਰ ਹੋਇਆ ਵਾ, ਉਹੀ ਉਹੀ
ਇਹ ਵੀ ਬਹੁਤ ਨਹੀਂ, ਇਹ ਫਿਰ ਹਾਂਜੀ ਫਿਲਟਰ ਵੀ ਇਹਨੂੰ ਕਹਿ ਸਕਦੇ ਹਾਂ, ਫਿਲਟਰ ਤਾਂ ਹੋਇਆ ਵੀ ਹੁੰਦਾ ਗਾ ਵੀ ਇਹਨੂੰ ਸਾਫ਼ ਸੁਥਰਾ, ਮਤਲਬ ਵੀ ਕਿਸੇ ਵੀ ਬਿਨਾਂ ਕੈਮੀਕਲ ਤੋਂ, ਕੋਈ ਪਾਮ ਆਇਲ ਵਗੈਰਾ ਰਲਾਈ ਜਾਂਦੇ ਅੱਜ ਤੱਕ, ਉਹ ਕੁਛ ਨਹੀਂ ਇੱਦਾਂ ਦੇ ਵਿੱਚ।
ਜੀ। ਹੂੰ।
ਇਹਦੇ ਬਕਾਇਦਾ ਬਕਾਇਦਾ ਨਹੀਂ, ਰੇਟ ਤਾਂ ਰੇਟ ਤਾਂ ਬਾਈ ਜੀ ਜਮਾਂ ਹੀ ਨੋਰਮਲ ਹੀ ਹੈਗੇ, ਮਤਲਬ ਵੀ ਹਾਂ, ਉਹ ਛੱਲਣੀ ਵੱਟੀ ਜਾਂਦੀ ਔਰਗੈਨਿਕ ਦੇ ਨਾਮ 'ਤੇ।
ਜੇ ਗੱਲ ਕਰਦੇ ਹਾਂ ਰੇਟ ਦੀ ਜੀ, ਰੇਟ ਦਾ ਕਿੰਨਾ ਕੁ ਡਿਫਰੈਂਸ ਰਹੂਗਾ ਦੂਜੇ ਬਾਜ਼ਾਰ ਵਾਲੇ ਰੇਟ ਨੂੰ ਤੇ ਆਪਣੇ ਦਾ? ਵੀ ਆਮ ਜੀ। ਉਹ ਕਈ ਵਾਰ ਹੁੰਦਾ ਵੀ ਆਰਗੈਨਿਕ ਚੀਜ਼ ਆ ਖਾਣੀ ਵੀ ਇੱਕ ਸੁਣਨ ਵਾਲੇ ਜਿਹੜੇ ਆਪਣੇ ਅ, ਦੇਖਣ ਵਾਲੇ ਨੇ ਵੀਡੀਓ, ਅਗਲਾ ਕਹਿੰਦਾ ਵੀ ਮਹਿੰਗੇ ਨਾ ਹੋਣ ਜ਼ਿਆਦੇ।
ਹਾਂ, ਨਹੀਂ ਨਹੀਂ, ਉਹ ਬਿਲਕੁਲ ਹੀ ਹਾਂਜੀ, ਨਹੀਂ ਨਹੀਂ, ਕੋਈ ਮਹਿੰਗੇ ਨਹੀਂ, ਜਮਾਂ ਬਿਲਕੁਲ ਹੀ ਨੋਰਮਲ ਰੇਟ ਹੈਗੇ, ਹਰ ਇੱਕ ਦੀ ਪਹੁੰਚ ਦੇ ਵਿੱਚ ਰੱਖੇ ਵੇ ਹੈਗੇ।
ਹੂੰ। ਜੀ।
ਹਾਂਜੀ, ਇਸ ਤਰ੍ਹਾਂ ਹੀ ਇਹ ਨਾਰੀਅਲ ਦਾ ਤੇਲ ਆ ਜਾਂਦਾ, ਇਹ ਵੀ ਸ਼ੁੱਧ ਨਾਰੀਅਲ ਦਾ ਗਾ, ਪਲੱਸ ਕੋਕੋਨਟ ਵਰਜਨ ਕਹਿ ਦਿੰਦੇ ਇਹਨੂੰ, ਅਤੇ ਇਹ ਵੀ ਬਹੁਤ ਵਧੀਆ ਗਾ।
ਜੀ। ਜੀ। ਜੀ ਜੀ।
ਇਹਦੇ ਦਾ ਦੇਸੀ ਘਿਓ ਦੇ ਬਰਾਬਰ ਮਤਲਬ ਇਹਦਾ ਹੈਗਾ ਪੰਜੀਰੀ ਵਗੈਰਾ ਰਲਾਉਣੀ, ਜਿਵੇਂ ਕੁਕਿੰਗ ਦੇ ਵਿੱਚ ਵਰਤਣ ਵਾਸਤੇ ਵੀ ਬਹੁਤ ਲੈ ਕੇ ਜਾਂਦੇ ਆ ਸਾਡੇ ਤੋਂ ਅਤੇ ਬਹੁਤ।
ਜੀ। ਇੱਕ ਤੁਸੀਂ ਸਰਬਤ ਕਹਿ ਰਹੇ ਸੀ ਪਹਿਲਾਂ, ਗੱਲ ਕਰ ਰਹੇ ਸੀ ਆਪਾਂ ਵੀ ਸਰਬਤ ਜਿਹੜੀ ਤੁਸੀਂ ਤਿਆਰ ਕਰਵਾਈ ਹੈ।
ਹਾਂਜੀ ਹਾਂਜੀ ਹਾਂਜੀ। ਸਰਬਤ ਅਸੀਂ ਜਿਵੇਂ ਮੈਂ ਤੁਹਾਨੂੰ ਮੈਂ ਨਾ ਦੱਸ ਕੇ ਹਟਿਆ, ਗੁਰਪ੍ਰੀਤ ਫੂਡ ਕਿੰਗ ਦੇ ਨਾਮ 'ਤੇ ਅਸੀਂ ਯੂਨੀਵਰਸਿਟੀ ਤੋਂ ਬਕਾਇਦਾ ਟ੍ਰੇਨਿੰਗ ਲੈਤੀ ਸੀਗੀ ਅਤੇ ਉਹਨਾਂ ਦੇ ਜਿਹੜੇ ਹਿਸਾਬ ਦੇ ਨਾਲ ਅਸੀਂ ਇਹ ਤਿਆਰ ਕੀਤੇ ਹੈਗੇ।
ਜੀ।
ਜਿਵੇਂ ਹੁਣ ਇਹਦੇ 'ਚ ਗੁਲਾਬ ਗੁਲਾਬ ਦੇ ਫੁੱਲਾਂ ਦਾ ਅਰਕ ਕੱਢ ਕੇ ਬਣਾਇਆ ਗਿਆ ਗਾ।
ਜੀ।
ਗੁਲਾਬ ਦੇ ਫੁੱਲਾਂ ਦਾ ਅਰਕ ਕੱਢ ਕੇ ਪ੍ਰੋਪਰ ਇਹਦੀ ਚਾਸਨੀ ਬਣਾ ਕੇ ਇਹਨੂੰ ਬਣਾਇਆ, ਕੋਈ ਇਹ 'ਚ ਪ੍ਰੀਜ਼ਰਵੇਟਰ ਵਗੈਰਾ ਨਹੀਂ ਐਡ ਕੀਤਾ ਗਿਆ ਗਾ।
ਜੀ।
ਹਾਂ, ਬਿਲਕੁਲ ਹੀ ਮਤਲਬ ਵੀ ਨੇਚਰ ਲਈ ਆ, ਬੱਚਿਆਂ ਨੂੰ ਅਸੀਂ ਜਿਵੇਂ ਮਰਜ਼ੀ ਪਿਲਾ ਸਕਦੇ ਹਾਂ। ਇਸ ਤਰ੍ਹਾਂ ਇਹ ਸਾਰੇ ਫਲੇਵਰ ਤਿਆਰ ਕੀਤੇ ਸੀਗੇ, ਜਿਵੇਂ ਜਲਜੀਰਾ ਹੋ ਗਿਆ, ਬ੍ਰਾਹਮੀ ਹੋ ਗਿਆ, ਨਿੰਬੂ ਵਾਲਾ।
ਜੀ ਜੀ। ਹੂੰ। ਜੇ ਆਪਾਂ ਇਹਦੀ ਕਾਸਟ ਦੀ ਗੱਲ ਕਰਦੇ ਹਾਂ, ਜਿਵੇਂ ਦੂਜੇ ਹੋਰ ਕੰਪਨੀਆਂ ਦੇ ਆਉਂਦੇ ਜਿਹੜੇ ਆਪਾਂ ਉਹਨਾਂ ਦੇ ਮੁਕਾਬਲੇ।
ਜੀ। ਜਿਵੇਂ ਕੰਪ ਕੰਪਨੀਆਂ ਦੇ ਮੁਕਾਬਲੇ ਤਾਂ ਦਸ ਰੁਪਏ ਘੱਟ ਹੀ ਆ ਜੀ ਰੇਟ। ਜਿਵੇਂ ਉਹਨਾਂ ਦੇ ਇੱਕ ਸੌ ਸੱਠ ਸੱਤਰ ਹੁੰਦਾ, ਇਹ ਤਾਂ ਇੱਕ ਸੌ ਚਾਲੀ ਡੇਢ ਸੌ ਰੁਪਏ ਇਹ ਦੇ ਬਸ ਰੇਟ ਹੈਗਾ ਜੀ ਇਹਨਾਂ ਦਾ।
ਜੀ। ਜੀ ਜੀ।
ਜੀ।
ਅ, ਦੋਸਤੋ, ਜਿਵੇਂ ਸੀਜ਼ਨ ਚੱਲ ਰਿਹਾ ਗਰਮੀ ਦਾ, ਆਹ ਚੀਜ਼ ਨਵਾਣੀਆਂ ਤੇ ਆਪਾਂ ਆਮ ਹੀ ਅਕਸਰ ਜਿਹੜੇ ਹੋਰ ਪ੍ਰੋਡਕਟ ਨੇ, ਕਿਉਂਕਿ ਉਹਨਾਂ 'ਚ ਪਤਾ ਨਹੀਂ ਕੀ ਮਿਲਾਇਆ ਜਾ ਰਿਹਾ। ਇਹ ਬਾਈ ਕਹਿੰਦਾ ਸਾਡੇ ਖੁਦ ਦੇ ਆਪਣੇ ਪ੍ਰੋਡਕਟ ਨੇ, ਇਹ ਚੀਜ਼ ਵੱਧ ਤੋਂ ਵੱਧ ਤੁਸੀਂ ਵਰਤੋ। ਇੱਕ ਬਾਈ ਜੀ, ਜਿਵੇਂ ਸ਼ਹਿਦ ਤੁਹਾਡੀ ਦੁਕਾਨ ਤੇ ਜਿਵੇਂ ਸ਼ਹਿਦ ਪਿਆ ਗਾ।
ਸ਼ਾਇਦ ਵੀ ਆਪਣੇ ਕੋਲੇ ਧਾਲੀਵਾਲ ਹੈਗਾ ਗਰੁੱਪ, ਬਹੁਤ ਵਧੀਆ ਮਤਲਬ ਵੀ ਹੈਗਾ, ਯੂਨੀਵਰਸਿਟੀ ਤੋਂ ਇਹ ਵੀ ਮਾਨਤਾ ਪ੍ਰਾਪਤ ਨੇ, ਬਹੁਤ ਮਿਹਨਤੀ ਫਾਰਮਰ ਆ ਗਏ।
ਜੀ। ਜੀ।
ਅਸੀਂ ਕੋਸ਼ਿਸ਼ ਕਰਦੇ ਹਾਂ ਜਿਹੜੇ ਸਾਡੇ ਫਾਰਮਰ ਮਤਲਬ ਵੀ ਆਪਣਾ ਆਪ ਮਿਹਨਤ ਕਰ ਰਹੇ ਹੈਗੇ, ਥੋੜ੍ਹਾ ਹਟ ਕੇ ਕੰਮ ਕਰ ਰਹੇ ਆ, ਸ਼ੁੱਧ ਚੰਗਾ ਕੰਮ ਕਰ ਰਹੇ ਆ।
ਜੀ
ਪਹਿਲਾਂ ਅਸੀਂ ਉਹਦੀ ਪਰਖ ਆਪ ਕਰਦੇ ਹਾਂ, ਆਪ ਪਰਖ ਕਰਕੇ ਬਕਾਇਦਾ ਉਹਨਾਂ ਨੂੰ ਉਹਨਾਂ ਦੇ ਲੈਵਲ ਵਗੈਰਾ ਟੈਸਟਿੰਗ ਕਰਾ ਕੇ ਫਿਰ ਅਸੀਂ ਉਹਨੂੰ ਆਪਣੇ ਸਟੋਰ ਦੇ ਉੱਤੇ ਥਾਂ ਦਿੰਦੇ ਆਂਗੇ ਵੀ ਇੱਥੇ ਤੁਹਾਡਾ ਸਮਾਨ ਵੇਚ ਸਕਦੇ ਆਂਗੇ।
ਜੀ ਜੀ। ਇਹ ਫਿਰ ਛੋਟੀ ਮੱਖੀ ਦਾ, ਜਿਵੇਂ ਆਪਾਂ ਕਹਿੰਦੇ ਛੋਟੀ ਮੱਖੀ ਦਾ, ਛੋਟੀ ਮੱਖੀ ਦਾ ਜੀ।
ਹਾਂਜੀ, ਛੋਟੀ ਮੱਖੀ ਦਾ ਅਤੇ ਮਲਟੀ ਫੁੱਲਾਂ ਦਾ ਵੀ ਹੈ ਪਲੱਸ ਇਹ ਜਿਵੇਂ।
ਜਿਵੇਂ ਉਹ ਬਦਾਮਾਂ ਦਾ ਕੋਈ ਤੇਲ ਹੈ ਜੀ ਕੋਈ?
ਹਾਂਜੀ, ਇਹ ਬਦਾਮਾਂ ਦਾ ਤੇਲ ਆ। ਇਹ ਵੀ ਅਸੀਂ ਮਤਲਬ ਵੀ ਜਿਹੜਾ ਹੈਗਾ ਗੁਰਵੰਦੀ ਬਦਾਮਾਂ ਦਾ ਤੇਲ, ਇਹਨੂੰ ਜਿਹੜਾ ਹੈਗਾ ਬੱਚਿਆਂ ਨੂੰ ਸਿਰ 'ਤੇ ਤਾਲੂ 'ਤੇ ਮਲਣ ਵਾਸਤੇ ਵਰਤਿਆ ਜਾਂਦਾ, ਦੁੱਧ ਦੇ ਵਿੱਚ ਪਾ ਕੇ ਵੀ ਪੀਂਦੇ ਆ, ਲੇਡੀਜ਼ ਫੇਸ 'ਤੇ ਜਿਹੜਾ ਹੈਗਾ ਗਲੋ ਲਿਆਉਣ ਵਾਸਤੇ ਵੀ ਵਰਤਦੀਆਂ ਗੀਆਂ।
ਹਾਂਜੀ। ਇਹ ਕੀ ਕੰਮ ਆਉਂਦਾ ਜੀ? ਜੀ
ਇੱਦਾਂ ਸਾਰੇ ਬਹੁਤ ਜ਼ਿਆਦਾ ਮਤਲਬ ਇਹ ਤੋਂ ਕੰਮ ਲਿੱਤਾ ਜਾਂਦਾ, ਪਿਓਰ ਬਿਲਕੁਲ ਹੀ ਸ਼ੁੱਧ ਹੈਗਾ ਇਹ।
ਜੀ ਜੀ। ਉਧਰ ਹੋਰ ਪ੍ਰੋਡਕਟ ਕੀ ਪਏ ਨੇ ਜੀ ਸਾਨੂੰ, ਜਿਹੜੇ ਮੇਨ ਮੇਨ ਆਪਣੇ ਸਾਰੇ ਦੱਸ ਦਿਓ ਜੀ।
ਕਾਫੀ ਸਿਰਕੇ, ਹਾਂਜੀ, ਸਾਰੇ ਇਹ ਸਿਰਕੇ ਆ ਗਏ, ਔਰਗੈਨਿਕ ਸਿਰਕੇ ਆ। ਐਪਲ ਦਾ ਹੋ ਗਿਆ, ਜਾਮਣ ਦਾ ਹੋ ਗਿਆ, ਹਾਰ ਸ਼ਿੰਗਾਰ ਦਾ ਹੋ ਗਿਆ। ਇਹਨਾਂ ਦੇ ਵੀ ਬਹੁਤ ਫਾਇਦੇ ਆ।
ਜੀ।
ਜਿਵੇਂ ਮਤਲਬ ਵੀ ਐਪਲ ਦੇ ਸਿਰਕੇ ਦੇ ਤਾਂ ਜੇ ਸਰੀਰ ਨੂੰ ਕੋਈ ਬਲੋਕਜ ਹੋ ਜੇ, ਕੋਈ ਮਤਲਬ ਵੀ ਗੈਸ ਵਗੈਰਾ ਬਣਦੀ ਆ, ਬੇਲੋੜਾ ਮੋਟਾਪਾ ਗਾ, ਤਾਂ ਬੜੇ ਵਧੀਆ ਬਾਕਮਾਲ ਇਹਦੇ ਰਿਜ਼ਲਟ ਮਿਲ ਰਹੇ ਆ।
ਹਾਂਜੀ।
ਰੱਸੀ ਜਿਵੇਂ ਸਾਡੇ ਕੋਲੇ ਰਿਪੀਟ ਹੋ ਰਿਹਾ ਗਾ।
ਜੀ।
ਜਾਮਣ ਦਾ ਸ਼ੂਗਰ ਵਾਲਿਆਂ ਵਾਸਤੇ ਬਹੁਤ ਵਧੀਆ। ਹਾਰ ਸ਼ਿੰਗਾਰ, ਹਾਂਜੀ, ਇਹ ਖਾਲੀ ਪੇਟ ਲੈਣਾ ਪੈਂਦਾ ਗਾ ਦੋ ਕੁ ਚਮਚ।
ਇਹ ਫਿਰ ਖਾਲੀ ਪੇਟ ਲੈਣਾ ਪੈਂਦਾ ਜੀ? ਹੂੰ
ਹਾਰ ਸ਼ਿੰਗਾਰ ਦਾ ਜਿਹੜਾ ਹੈਗਾ ਗਾ, ਹਾਰ ਸ਼ਿੰਗਾਰ ਦਾ ਜਿਵੇਂ ਪੇ ਜਿਹੜੇ ਦਰਦ ਰਹਿੰਦੇ ਆ ਸਰੀਰਾਂ ਦੇ ਵਿੱਚ ਅਤੇ ਦਰਦਾਂ ਵਾਸਤੇ ਬੜਾ ਪਿਆਰਾ, ਬਹੁਤ ਵਧੀਆ ਰਿਜ਼ਲਟ ਆ ਤਕੜਾ ਇਹਦਾ।
ਹੂੰ ਜੀ ਜੀ।
ਜੇ ਕਿਸੇ ਤੇਜ਼ਾਬ ਬਣਦਾ ਹੋਵੇ ਪੁਦੀਨੇ ਦਾ, ਬਹੁਤ ਵਧੀਆ, ਬਹੁਤ ਵਧੀਆ ਰਿਜ਼ਲਟ ਹੈਗਾ।
ਪੁਦੀਨੇ ਦਾ। ਹੂੰ।
ਤਾਂ ਮਤਲਬ ਵੀ ਇੱਕ ਸੀਸੇ ਦੇ ਨਾਲ ਹੀ ਜਿੰਨਾ ਮਰਜ਼ੀ ਤੇਜ਼ਾਬ ਬਣਦਾ ਹੋਵੇ ਹਟ ਜਾਂਦਾ ਗਾ।
ਜੀ ਜੀ ਜੀ।
ਇਸ ਤਰ੍ਹਾਂ ਹੀ ਸਾਡੇ ਕੋਲ ਕਾਫੀ ਤਰ੍ਹਾਂ ਦੀਆਂ ਜਿਹੜੀਆਂ ਦਾਲਾਂ ਗੀਆਂ, ਇਹ ਦਾਲਾਂ ਸਾਰੀਆਂ ਅਨਪੋਲਿਸ਼ ਹੈ।
ਹੂੰ। ਜੀ।
ਨਾਰਮਲੀ ਤਾਂ ਇਹਨਾਂ ਦੇ ਰੇਟ ਹੈਗੇ ਸਾਰੇ ਅਨਪੋਲਿਸ਼, ਇਹ ਸਾਰੀਆਂ ਆਪਣੀਆਂ ਦਾਲਾਂ ਗੀਆਂ, ਕੋਈ ਸੁਰਖੀ ਬਿੰਦੀ ਨਹੀਂ ਲੱਗੀ ਵੀ।
ਅੱਛਾ, ਇਹਨਾਂ ਤੇ ਕੋਈ ਸੁਰਖੀ ਬਿੰਦੀ ਨਹੀਂ ਲੱਗੀ?
ਜਿੱਦਾਂ ਇਹ ਬਸ ਮਤਲਬ ਵੀ ਫਾਰਮਰ ਨੇ ਤਿਆਰ ਕਰਤੀ, ਉਹਨੂੰ ਪ੍ਰੋਸੈਸਿੰਗ ਕਰਕੇ ਉੱਦਾਂ ਇਹ ਆਪਣੇ ਕੋਲੇ ਆ ਗਈ ਆ।
ਹੂੰ ਹੂੰ
ਇਸ ਤਰ੍ਹਾਂ ਹੀ ਇਹ ਮਿਲਟ ਦੇ ਅਸੀਂ ਜਿਹੜੇ ਹੈਗੇ ਹੈਗੇ, ਇਹ ਵੀ ਕਿਸੇ ਕੋਲੋਂ ਨਹੀਂ ਤੁਹਾਨੂੰ ਮਿਲਣਗੇ।
ਹੂੰ
ਜਿਵੇਂ ਅੱਜ ਮੈਦਾ ਮਿਕਸ ਅਸੀਂ ਮਤਲਬ ਵੀ ਪਾਸਤਿਆਂ ਤੋਂ ਮਤਲਬ ਚੱਲ ਰਹੇ ਹੈਗੇ ਵੀ ਸਾਨੂੰ ਸਿਹਤ ਵਾਸਤੇ ਪੌਸ਼ਟਿਕ ਚੀਜ਼ਾਂ ਹੋਣੀਆਂ ਚਾਹੀਦੀਆਂ, ਉਹਦੇ ਵਾਸਤੇ ਅਸੀਂ ਇਹ ਮਿਲਟਾਂ ਦੇ ਜਿਹੜੇ ਕੋਧਰਾ ਕੰਗਣੀ ਆ ਉਹਨਾਂ ਦੇ ਇਹ ਪਾਸਤੇ, ਨਿਊਡਲ ਵਗੈਰਾ ਬਣਾ ਰਹੇ ਹਾਂ, ਕਿਉਂਕਿ ਸਾਡੇ ਬੱਚੇ ਡਿਮਾਂਡ ਕਰਦੇ ਹੈਗੇ ਕੁਛ ਤਲਿਆ ਵਗੈਰਾ ਖਾਣ ਦੀ, ਤਾਂ ਅਸੀਂ ਸ਼ੁੱਧ ਚੀਜ਼ਾਂ ਮਤਲਬ ਵੀ ਕੋਸ਼ਿਸ਼ ਕਰ ਰਹੇ ਹਾਂ ਵੀ ਇਸ ਦਿੱਤੀਆਂ ਜਾਣ।
ਹੂੰ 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 ਜੀ ਜੀ ਜੀ।
ਇਸ ਤਰ੍ਹਾਂ ਹੀ ਸਾਰੇ ਤਰ੍ਹਾਂ ਦੇ ਆਟੇ ਹੋ ਗਏ, ਵੇਸਣ ਹੋ ਗਿਆ, ਮਲਟੀਗ੍ਰੇਨ ਆਟੇ ਹੋ ਗਏ, ਰਾਗੀ ਦਾ, ਕੋਧਰੇ ਦਾ, ਬਾਜਰੇ ਦਾ।
ਜੇ ਮਲਟੀਗ੍ਰੇਨ ਲਾ ਲਓ ਜਾਂ ਕੋਈ ਸ਼ੂਗਰ ਵਾਸਤੇ ਜੇ ਉਹ ਵੀ ਆਟਾ ਊਟਾ ਉਹ ਵੀ ਤੁਹਾਡੇ ਹੁੰਦੇ ਤੁਹਾਡੇ ਕੋਲ?
ਹਾਂਜੀ, ਹਾਂ, ਉਹ ਸਾਡੇ ਕੋਲ ਸਾਰੇ ਆਟੇ ਅਵੇਲੇਬਲ ਹੈਗੇ ਹੈਗੇ।
ਜੀ
ਹਾਂਜੀ, ਸਾਰੇ ਹੁੰਦੇ ਆ। ਇਸ ਤਰ੍ਹਾਂ ਹੀ ਸਾਡੇ ਕੋਲੇ ਮਿਰਚ ਬਹੁਤ ਵਧੀਆ, ਇਹ ਜਿਹਦੇ ਵਿੱਚ ਡੰਡੀ ਵੀ ਨਹੀਂ ਪੀਸੀ ਜਾਂਦੀ। ਇਹ ਜਿਹੜੀ ਕਿਚਨ ਕਿੰਗ ਦੇ ਵਿੱਚ ਮਿਰਚ ਵਰਤਦੀਆਂ ਕੰਪਨੀਆਂ ਆਈਆਂ, ਇਹ 'ਚ ਕੋਈ ਵੀ ਰੰਗ ਨਹੀਂ, ਕੋਈ ਉਹ ਨਹੀਂ ਗਾ।
ਜੀ।
ਜਿੱਥੇ ਮਰਜ਼ੀ ਅਸੀਂ ਇਹਨੂੰ ਟੈਸਟਿੰਗ ਵਗੈਰਾ ਵੀ ਕਰਾ ਸਕਦੇ ਹਾਂ। ਸਾਡੀ ਤਾਂ ਤਸੱਲੀ ਹੈਗੀ, ਅਸੀਂ ਆਪ ਤਿਆਰ ਕਰਦੇ ਹਾਂ।
ਅੱਛਾ, ਵੀ ਜੇ ਕੋਈ ਚਾਹੇ, ਦੋਸਤੋ ਬਹੁਤ ਵੱਡੀ ਗੱਲ ਹੈ, ਬਾਈ ਨੇ ਕਿਹਾ ਵੀ ਕਿਸੇ ਵੀ ਚੀਜ਼ ਦੀ ਕੋਈ ਟੈਸਟਿੰਗ ਤੁਸੀਂ ਕਰਵਾ ਸਕਦੇ ਹੋ ਜੇ ਆਪਣੇ ਤੌਰ ਤੇ ਵੀ ਕਰਵਾਉਣੀ ਚਾਹੁੰਦੇ ਹੋ।
ਸਾਡੀ ਸਾਰਿਆਂ ਦੀ ਸੈਂਪਲਿੰਗ ਹੋਈ ਵੀ ਆ ਬਕਾਇਦਾ।
ਜੀ
ਅਸੀਂ ਮਤਲਬ ਵੀ ਇਹ ਲੈਬ ਦੇ ਵਿੱਚ ਸਮੇਂ-ਸਮੇਂ 'ਤੇ ਟੈਸਟ, ਜਿਹੜਾ ਪ੍ਰੋਡਕਟ ਪਹਿਲਾਂ ਬਾਜ਼ਾਰ ਦੇ ਵਿੱਚ ਉਤਾਰਨਾ, ਉਹਦਾ ਅਸੀਂ ਟੈਸਟਿੰਗ ਕਰਵਾਉਂਦੇ ਆਂਗੇ।
ਜੀ।
ਜਿਵੇਂ ਔਰਗੈਨਿਕ ਆਪਣਾ ਸਰ੍ਹੋਂ ਦਾ ਤੇਲ ਆ, ਔਰਗੈਨਿਕ ਸ਼ੱਕਰ ਹੋ ਗਿਆ, ਗੁੜ ਹੋ ਗਿਆ, ਇਹਨਾਂ ਦੀ ਬਕਾਇਦਾ ਟੈਸਟਿੰਗ ਹੋਈ ਵੀ ਆ। ਐਵੇਂ ਜੇਕਰ ਹਲਦੀ ਹੈ, ਇਹ ਵੀ ਸੇਲਮ ਹਲਦੀ ਹੈ, ਲੰਬੀ ਫਲੀ ਵਾਲੀ, ਬਹੁਤ ਵਧੀਆ।
ਹੂੰ ਜੀ।
ਇਹ ਇਹਦਾ ਵੀ ਨੋਰਮਲੀ ਰੇਟ ਹੈਗਾ।
ਇਹਦਾ ਵੀ ਰੇਟ ਨਾਰਮਲੀ ਜਿਵੇਂ ਆਮ?
ਗਰਮ ਮਸਾਲਾ ਹੋ ਗਿਆ ਅਤੇ ਸਾਰਾ ਅਸੀਂ ਮੇਨ
ਜੀ ਜੀ ਜੀ। ਜਿਵੇਂ ਇੱਧਰ ਆਪਣਾ ਪਕੌੜੇ ਪਕੌੜੀਆਂ, ਇਹ ਵੀ ਆਪਣੇ?
ਇਹ ਇਹ ਨੋਰਮਲ ਆ ਜਾਂਦੀ ਹੈ, ਇਹ ਬਜ਼ਾਰੀ ਆਈਟਮਾਂ ਆ ਜਾਂਦੀਆਂ ਗੀਆਂ।
ਅੱਛਾ, ਇਹ ਬਾਜ਼ਾਰੀ ਆਈਟਮਾਂ ਆ ਗਈਆਂ।
ਹਾਂ ਵੀ ਇਸ ਇੱਕ ਹਾਂਜੀ, ਆਪਣੇ ਕੋਲੇ ਅਸੀਂ ਰਸੋਈ 'ਤੇ ਜ਼ੋਰ ਲਾ ਰਹੇ ਹਾਂ, ਜਿਹਦੀ ਸੁਧਰ ਗਈ ਰਸੋਈ ਰਹੇ ਰੋਗ ਨਾ ਕੋਈ।
ਅੱਛਾ, ਜਿਹੜੀ ਆਪਣੀਆਂ ਆਈਟਮਾਂ ਜਿਹੜੀਆਂ ਸਪੈਸ਼ਲ ਆਈਟਮਾਂ ਜੀ? ਜੀ।
ਮਤਲਬ ਵੀ ਜਿਵੇਂ ਸਾਡੀ ਰਸੋਈ ਦੇ ਵਿੱਚ ਵਰਤੀਆਂ ਜਾਣ ਵਾਲੀਆਂ ਲੂਣ ਹੋ ਗਿਆ, ਨਾ ਆਪਣਾ ਹਲਦੀ ਹੋ ਗਈ, ਮਿਰਚ ਹੋ ਗਿਆ, ਓਇਲ ਵਗੈਰਾ ਆ ਗਏ, ਇਹ ਚੀਜ਼ਾਂ ਦਾ ਅਸੀਂ ਜ਼ੋਰ ਲਾ ਰਹੇ ਹਾਂ ਵੀ ਜੇ ਅਸੀਂ ਆਪਦੀ ਰਸੋਈ ਨੂੰ ਸੁਧਾਰ ਲਈਏ, ਸਾਨੂੰ ਡਾਕਟਰਾਂ ਦੇ ਜਾਣ ਦੀ ਬਹੁਤੀ ਲੋੜ ਨਾ ਪਵੇ।
ਹੂੰ ਹੂੰ ਦੋਸਤੋ, ਬਹੁਤ ਵੱਡੀ ਗੱਲ ਆ ਬਾਈ ਨੇ ਕਹੀ ਹੈ। ਜੇ ਆਪਾਂ ਆਪਣੀ ਰਸੋਈ ਤੇ ਕੰਟਰੋਲ ਕਰ ਲਈਏ, ਰਸੋਈ 'ਚ ਵਰਤਣ ਵਾਲੀਆਂ ਚੀਜ਼ਾਂ ਜਿਹੜੀਆਂ ਡੁਪਲੀਕੇਟ ਨੇ, ਉਹੀ ਚੀਜ਼ਾਂ ਆਪਾਂ ਨੂੰ ਵਧੀਆ ਚੀਜ਼ਾਂ ਮਿਲਣ ਲੱਗ ਜਾਣ। ਜੇ ਆਪਾਂ ਚਮਕ ਦੇਖਾਂਗੇ, ਜਿਵੇਂ ਪਹਿਲਾਂ ਅਸੀਂ ਗੱਲ ਕਰੀ ਸੀ, ਮੰਨ ਲਓ ਜੇ ਮੂੰਗੀ ਦੀ ਦਾਲ ਵੀ ਲੈਣੀ ਆ, ਜੇ ਤੁਸੀਂ ਚਮਕ ਦੇਖ ਕੇ ਲਓਗੇ ਫਿਰ ਤਾਂ ਤੁਹਾਨੂੰ ਬਾਜ਼ਾਰ ਵਾਲੀਆਂ ਚੀਜ਼ਾਂ ਵਧੀਆ ਲੱਗਣਗੀਆਂ। ਜੇ ਤੁਸੀਂ ਆਹ ਆਪਣੇ ਘਰ ਵਾਲੀ ਜਿਹੜੀ ਇੱਕ ਤਾਂ ਹੁੰਦੀ ਹੈ ਮੂੰਗੀ ਵੀ, ਹੁਣ ਤੁਹਾਨੂੰ ਪਤਾ ਕਿ ਸਪਰੇਹਾਂ ਮਾਰ ਕੇ ਉੱਪਰ ਉਹ ਕਰੀ ਜਾਂਦੀ ਹੈ ਹਨਾ, ਇੱਥੇ ਜਿਹੜੀ ਆਉਂਦੀ ਆ ਬਿਨਾਂ ਸਪਰੇਅ ਤੋਂ ਨਹੀਂ, ਹੱਥੀਂ ਵੱਢ ਕੇ ਫਲੀਆਂ ਦਾ ਜਿਹੜਾ ਵਿੱਚੋਂ ਕੱਢੀ ਜਾਂਦੀ ਹੈ ਇਹ। ਇਹਦੇ ਕਰਕੇ ਸਾਰੀਆਂ ਚੀਜ਼ਾਂ ਹੀ ਜਿਹੜੀਆਂ ਬਹੁਤ ਵਧੀਆ ਢੰਗ ਦੇ ਨਾਲ ਇੱਥੇ ਤਿਆਰ ਹੁੰਦੀਆਂ ਨੇ, ਜਾਂ ਇਹਨਾਂ ਦੇ ਫੈਕਟਰੀ ਦੇ ਵਿੱਚ ਜੋ ਤਿਆਰ ਹੁੰਦਾ ਮਾਲ, ਤੇ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜੀ ਇਹ ਸ਼ੌਪ ਤੇ ਤੁਹਾਨੂੰ ਵਧੀਆ ਚੀਜ਼ਾਂ ਮਿਲਣਗੀਆਂ, ਆਰਗੈਨਿਕ ਚੀਜ਼ਾਂ ਮਿਲਣਗੀਆਂ। ਹੋਰ ਬਾਈ ਜੀ ਕੀ ਕਹਿਣਾ ਚਾਹੁੰਦੇ ਹੋ ਸਾਡੇ ਦਰਸ਼ਕਾਂ ਨੂੰ?
ਹੋਰ ਤਾਂ ਅਸੀਂ ਮਤਲਬ ਇਹੀ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਇਹ ਫੂਲ ਟਾਊਨ ਦੇ ਵਿੱਚ ਬੈਠੇ ਆਂਗੇ, ਇੱਕ ਮਤਲਬ ਛੋਟਾ ਜਿਹਾ ਕਸਬਾ ਗਾ।
ਜੀ।
ਸਾਡੇ ਕੋਲੇ ਸ਼ਹਿਰਾਂ ਵਾਲੇ ਤਾਂ ਚੱਲ ਕੇ ਆਉਂਦੇ ਆ, ਬਠਿੰਡੇ ਤੋਂ ਕਾਫੀ ਪਰਿਵਾਰ ਆਉਂਦੇ ਆ, ਕੋਟਕਪੂਰੇ ਫਰੀਦਕੋਟ ਤੋਂ ਆਉਂਦੇ ਆ, ਰਾਮਪੁਰੇ ਤੋਂ ਡਾਕਟਰ ਸਾਹਿਬਾਨ ਆਉਂਦੇ ਹੈਗੇ।
ਜੀ ਜੀ।
ਵੀ ਸਾਨੂੰ ਜਿਹੜਾ ਹੈਗਾ ਗਾ ਸਾਡਾ ਆਪਣੇ ਆਪ ਦੇ ਵਰਗ ਦਾ ਹੁੰਗਾਰਾ ਨਹੀਂ ਓਨਾ ਮਿਲ ਰਿਹਾ ਜਿੰਨਾ ਮਿਲਣਾ ਚਾਹੀਦਾ ਗਾ।
ਹੂੰ
ਵੀ ਕੋਸ਼ਿਸ਼ ਸਾਨੂੰ ਕਰਨੀ ਚਾਹੀਦੀ, ਜੇ ਅਸੀਂ ਕਿਸਾਨਾਂ ਨੂੰ ਇੱਕ ਪਲੇਟਫਾਰਮ ਦਿੱਤਾ ਗਾ ਵੀ ਆਪਦੀ ਸ਼ੁੱਧ ਚੀਜ਼ ਤਿਆਰ ਕਰਕੇ ਸਾਨੂੰ ਦਿਓ, ਠੀਕ ਹੈ, ਜਿਹੜੀਆਂ ਉਹ ਸ਼ਰਤਾਂ ਦੇ ਆਧਾਰਿਤ 'ਤੇ ਵੀ ਉਹਦੇ ਵਿੱਚ ਕੋਈ ਕੈਮੀਕਲ ਵਗੈਰਾ ਨਾ ਹੋਵੇ, ਤਾਂ ਅਸੀਂ ਪਲੇਟਫਾਰਮ ਦੇ ਸਕਦੇ ਹਾਂ।
ਜੀ।
ਤਾਂ ਕਿਸਾਨਾਂ ਦਾ ਵੀ ਫਰਜ਼ ਬਣਦਾ ਗਾ ਸਾਡੇ ਆਪਣੇ ਵਰਗ ਦਾ ਵੀ ਸਾਨੂੰ ਸਪੋਰਟ ਕਰਨ।
ਹੂੰ ਜੀ ਜੀ। ਦੋਸਤੋ, ਬਾਈ ਨੇ ਕਿਹਾ ਵੀ ਸਾਡੇ ਜਿਹੜੇ ਆਪਣੇ ਨੇ, ਇੱਕ ਪਾਸੇ ਅਸੀਂ ਕਹਿੰਦੇ ਆ ਕਿ ਪ੍ਰਵਾਸੀ ਮਜ਼ਦੂਰਾਂ ਨੂੰ ਇੱਥੋਂ ਭਜਾਓ, ਅਸੀਂ ਇਹ ਨਹੀਂ ਕਹਿੰਦੇ ਵੀ ਪ੍ਰਵਾਸੀਆਂ ਨੂੰ ਭਜਾਓ, ਅਸੀਂ ਇਹ ਕਹਿੰਦੇ ਆ ਵੀ ਸਾਡੇ ਜਿਹੜੇ ਆਪਣੇ ਆ, ਕੋਈ ਦੁਕਾਨਦਾਰ ਨੇ, ਕੋਈ ਰੇਹੜੀਆਂ ਲਾਉਂਦੇ ਨੇ, ਕੋਈ ਵੀ ਆ ਕਿਸੇ ਵੀ ਵਰਗ ਦੇ ਵਿੱਚ, ਪਹਿਲ ਉਹਨਾਂ ਨੂੰ ਦਿਓ। ਜਦੋਂ ਉੱਥੋਂ ਤੁਹਾਡੀ ਸੈਟੀਸਫਾਈ ਹੁੰਦੀ ਹੈ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਪੈਣੀ। ਇਸੇ ਕਰਕੇ ਇਹ ਬਾਈਆਂ ਨੇ ਖਾਲਸਾ ਹੱਟ ਖੋਲੀ ਹੈ ਫੂਲ ਟਾਊਨ। ਜਦੋਂ ਆਪਾਂ ਰਾਮਪੁਰੇ ਸਾਈਡ ਤੋਂ ਆਉਣੇ ਤਾਂ ਪਹਿਲਾ ਮੋੜ ਆਉਂਦਾ ਟੀਪੀਡੀ ਕਾਲਜ ਤੋਂ ਅੱਗੇ ਮੋੜ ਤੇ, ਪਹਿਲੇ ਮੋੜ ਤੇ ਦੁਕਾਨ ਆ ਗਈ। ਨੰਬਰ ਵੀ ਉੱਪਰ ਚੱਲ ਰਹੇ ਨੇ ਸਕਰੀਨ ਤੇ, ਤੁਸੀਂ ਸੰਪਰਕ ਕਰ ਸਕਦੇ ਹੋ, ਐਡਰੈਸ ਵੀ ਉੱਪਰ ਲਿਖ ਦਿੰਨੇ ਆ, ਤੇ ਇਹ ਵੀਰਾਂ ਨਾਲ ਜ਼ਰੂਰ ਸੰਪਰਕ ਕਰਿਓ ਜੇ ਤੁਸੀਂ ਆਪਣੀਆਂ ਸਿਹਤ ਨੂੰ ਬਚਾਉਣੀ ਚਾਹੁੰਦੇ ਹੋ, ਆਪਣੇ ਬੱਚਿਆਂ ਦੀ ਸਿਹਤ ਨੂੰ ਤੰਦਰੁਸਤ ਰੱਖਣਾ ਚਾਹੁੰਦੇ ਹੋ, ਤਾਂ ਇਸ ਵੀਰਾਂ ਦੀ ਦੁਕਾਨ ਤੇ ਆ ਕੇ ਖਾਲਸਾ ਹੱਟ ਤੇ ਪਹੁੰਚ ਕੇ ਤੁਸੀਂ ਵੱਧ ਤੋਂ ਵੱਧ ਲਾਭ ਉਠਾਓ ਤੇ ਸਿਹਤਮੰਦ ਰਹੋ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਜੀ।